ਅਦਰਕ ਦੇ ਗੁਣ। ਨੰਬਰ 1, ਪੀਸੀ ਹੋਈ ਸੁੰਢ 1 ਗ੍ਰਾਮ, ਥੋੜ੍ਹੀ ਜਿਹੀ ਹਿੰਗ ਅਤੇ ਕਾਲੇ ਨਮਕ ਦੀ ਫੱਕੀ ਗਰਮ ਪਾਣੀ ਨਾਲ ਲੈਣ ਤੇ ਪੇਟ ਦਰਦ ਠੀਕ ਹੋ ਜਾਂਦਾ ਹੈ। ਨੰਬਰ 2, ਪੀਸੀ ਹੋਈ ਸੁੰਢ 1 ਚਮਚ ਅਤੇ ਕਾਲਾ ਨਮਕ ਇੱਕ ਗਲਾਸ ਪਾਣੀ ਵਿੱਚ ਗਰਮ ਕਰਕੇ ਪੀਣ ਨਾਲ ਪੇਟ ਦਰਦ, ਕਬਜ਼ ਅਤੇ ਅਨਪਚ ਠੀਕ ਹੋ ਜਾਂਦਾ ਹੈ। ਨੰਬਰ 3, ਤਾਜ਼ੇ ਅਦਰਕ ਦਾ ਰਸ, ਨਿੰਬੂ ਦਾ ਰਸ ਅਤੇ ਕਾਲਾ ਨਮਕ ਮਿਲਾ ਕੇ ਦਿਨ ਵਿੱਚ ਦੋ ਵਾਰ ਖਾਣਾ ਖਾਣ ਤੋਂ ਪਹਿਲਾਂ ਅਤੇ ਬਾਅਦ ਵਿੱਚ ਪੀਣ ਨਾਲ ਅਨਪਚ ਦੂਰ ਹੁੰਦੀ ਹੈ, ਭੋਜਨ ਪਚਦਾ ਹੈ, ਖਾਣ ਦੀ ਰੁਚੀ ਵੱਧਦੀ ਹੈ, ਪੇਟ ਵਿੱਚ ਹਵਾ ਨਾਲ ਹੋਣ ਵਾਲੀ ਪਰੇਸ਼ਾਨੀ ਘਟਦੀ ਹੈ, ਕਬਜ਼ ਠੀਕ ਹੁੰਦੀ ਹੈ। ਨੰਬਰ 4, ਅਦਰਕ, ਕਾਲਾ ਨਮਕ, ਕਾਲੀ ਮਿਰਚ ਦੀ ਚਟਨੀ ਭੋਜਨ ਤੋਂ ਅੱਧਾ ਘੰਟਾ ਪਹਿਲਾਂ 3 ਦਿਨ ਖਾਓ, ਅਨਪਚ ਨਹੀਂ ਹੋਵੇਗਾ ਅਤੇ ਖਾਣਾ ਜਲਦੀ ਹਜ਼ਮ ਹੋਵੇਗਾ। ਨੰਬਰ 5, ਕੱਚਾ ਅਣਪਚਿਆ ਭੋਜਨ ਜਦੋਂ ਲੰਬੇ ਸਮੇਂ ਤੱਕ ਪੇਟ ਵਿੱਚ ਰਹਿੰਦਾ ਹੈ ਤਾਂ ਕਈ ਤਰ੍ਹਾਂ ਦੇ ਰੋਗ ਪੈਦਾ ਹੁੰਦੇ ਹਨ ਅਤੇ ਡਕਾਰ ਵੀ ਆਉਂਦੇ ਹਨ। ਪਿੱਠ ਦਰਦ, ਜੋੜਾਂ ਦਾ ਦਰਦ, ਅਨਪਚ, ਨੀਂਦ ਨਾ ਆਉਣੀ, ਸਿਰ ਦਰਦ, ਇਹ ਸਾਰੇ ਡਕਾਰ ਦੇ ਕਾਰਨ ਹਨ। ਹਰ ਰੋਜ਼ ਸਵੇਰੇ ਭੁੱਖੇ ਪੇਟ 2 ਚਮਚ ਅਦਰਕ ਦਾ ਰਸ ਪੀਂਦੇ ਰਹਿਣ ਨਾਲ ਇਹ ਸਾਰੇ ਰੋਗ ਠੀਕ ਹੋ ਜਾਂਦੇ ਹਨ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।